ਕੀ ਹਾਲ ਹੈ ਤੁਹਾਡਾ?
ਵਧੀਆ ਭਾਜੀ। ਭਾਜੀ, ਮੈਂ ਇੱਕ ਚੀਜ਼ ਪੁੱਛਣੀ ਸੀ ਭਰਾ ਨੂੰ
ਹਾਂਜੀ। ਹਾਂ।
ਵੀ ਤੁਸੀਂ ਅੱਜ ਵੀ ਗੱਲ ਕੀਤੀ, ਮੈਂ ਤੁਹਾਡੀ ਅੱਜ ਵੀ ਰਿਕਾਰਡਿੰਗ ਸੁਣੀ ਆ ਵੀ ਹਰਮੀਤ ਹੋਣਾ ਦਾ ਪਹਿਲੋਂ ਸਟਾਈਲ ਇਹੋ ਹੀ ਸੀ।
ਹਾਂ ਹਾਂ।
ਅਸੀਂ ਭਾਜੀ 150 ਕਿੱਲੇ ਦੇ ਮਾਲਕ ਆ ਤੇ ਮੈਂ ਹਰਮੀਤ ਸਿੰਘ ਪਹਿਲੋਂ
ਹੂੰ। ਹਰਮੀਤ, ਪਹਿਲਾਂ ਨਹੀਂ, ਰੁਕ ਇੱਕ ਮਿੰਟ, ਇੱਕ ਮਿੰਟ।
ਪਹਿਲੋਂ ਭਾਜੀ ਇੱਕ ਮਿੰਟ, ਮੇਰੀ ਛੋਟੀ ਜਿਹੀ ਵੱਡੇ ਭਰਾ।
ਪਹਿਲਾਂ ਇੱਧਰ ਰੁਕ, ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਮੇਰੀ।
ਹਾਂਜੀ ਹਾਂਜੀ
ਜੋ ਮੇਰੇ ਨਾਲ ਧੱਕਾ ਕੀਤਾ ਸਰਕਾਰ ਨੇ, ਤੁਸੀਂ ਕਿੱਥੇ ਸੀ ਉਦੋਂ?
ਹਾਂਜੀ। ਭਾਜੀ, ਤੁਹਾਡੇ ਨਾਲ ਤੁਰੇ ਹਨ?
ਉਹ ਨਹੀਂ, ਬਿਮਾਰ ਜਿਹੜਾ ਧੱਕਾ ਕੀਤਾ।
ਨਹੀਂ, ਤੁਹਾਡੇ ਨਾਲ ਤੁਰੇ ਸਨ। ਸੁਣੋ ਮੇਰੀ ਗੱਲ।
ਉਹ ਨਹੀਂ ਨਹੀਂ, ਮੇਰੇ ਨਾਲ ਨਹੀਂ ਗੱਲ ਹੈਗੀ। ਪਹਿਲਾਂ ਪਹਿਲਾਂ ਮੇਰੀ ਗੱਲ ਦਾ ਜਵਾਬ ਦੇ।
ਹਾਂਜੀ ਹਾਂਜੀ।
ਜਦੋਂ ਮੈਨੂੰ ਝੂਠੇ ਕੇਸ ਵਿੱਚ, 9 ਸਾਲ ਪੁਰਾਣੇ ਕੇਸ ਵਿੱਚ ਇਸ ਬੰਦੇ ਨੂੰ, ਤੁਸੀਂ ਉਦੋਂ ਨਹੀਂ ਬੋਲੇ ਕੋਈ ਵੀ।
ਭਾਜੀ, ਸਾਡਾ ਨਾਂ ਰਾਈਟ
ਤੁਹਾਨੂੰ ਤੁਹਾਡਾ ਕੀ ਅਧਿਕਾਰ ਹੈ ਮੈਨੂੰ ਪੁੱਛਣ ਦਾ ਕਿੱਥੇ ਡੋਮਿਸਾਈਲ?
ਨਹੀਂ ਨਹੀਂ, ਤੁਸੀਂ ਆਨੇ ਹੋ ਨਾ ਵੀ ਤੁਸੀਂ ਕਿਹੜੇ ਰਾਜ ਦੇ ਖਾਨਦਾਨ ਚੋਂ। ਮੈਂ ਪੜ੍ਹਨ ਗੱਡੀਆਂ ਤੇ ਗਿਆ, ਸਾਡੇ ਕੋਲ ਸਾਡੇ ਜੰਮਣ ਤੋਂ ਪਹਿਲਾਂ ਦਾ ਸਾਰਾ ਕੁਝ।
ਉਹ ਯਾਰ, ਏਦਾਂ ਨਹੀਂ ਹੁੰਦਾ, ਏਦਾਂ ਨਹੀਂ ਹੁੰਦਾ, ਏਦਾਂ ਨਹੀਂ ਹੁੰਦਾ।
ਤੁਸੀਂ ਸਾਡਾ ਸਟਾਈਲ ਕੀ ਦੱਸੋਗੇ?
ਉਹ ਯਾਰ, ਗੱਲ ਸੁਣ, ਤੂੰ ਮੈਨੂੰ ਫੋਨ ਕਿਉਂ ਕਰ ਰਿਹਾ ਯਾਰ ਬਗੈਰ ਗੱਲ ਤੋਂ?
ਨਹੀਂ ਨਹੀਂ, ਮੈਂ ਤੁਹਾਨੂੰ ਤਾਂ ਫੋਨ ਕਰ ਰਿਹਾ ਵੀ ਤੁਸੀਂ ਕਿਹੜੇ ਰਾਜੇ ਦੇ ਖਾਨਦਾਨ ਚੋਂ, ਸਾਨੂੰ ਕਿੱਥੇ ਨੰਗ ਵੇਖਿਆ ਤੁਸੀਂ?
ਤੂੰ ਮੇਰੇ ਨਾਲ ਲੜਨਾ ਵਾਸਤੇ ਫੋਨ ਕੀਤਾ?
ਨਹੀਂ ਨਹੀਂ, ਰਲਦੀ ਨਹੀਂ। ਤੁਹਾਨੂੰ ਮੈਂ ਪੁੱਛਦਾ, ਤੁਸੀਂ ਆਖਿਆ ਨਾ ਪਠਾਨ ਮਾਜਰੇ ਉਹਨਾਂ ਦਾ ਸਟਾਈਲ ਸੀ।
ਪਹਿਲੀ ਗੱਲ ਤਾਂ ਮੈਨੂੰ ਦੱਸ,
ਮੇਰੇ ਘਰੇ ਤੁਸੀਂ ਜਾ ਕੇ ਆਏ ਹੋ, ਮੇਰਾ ਘਰ ਵੇਖਿਆ ਸੀ ਨਾ ਤੁਸੀਂ? ਜਦੋਂ ਲੋਕਾਂ ਦਾ ਘਰ ਨਹੀਂ ਸੀ ਉਦੋਂ ਮੈਂ ਤੁਹਾਡੇ ਨਾਲੋਂ ਜ਼ਿਆਦਾ ਰਜਵਾੜਾ ਸਾਂ ਤੁਹਾਡੇ।
ਐਡਾ ਵੀ ਰਜਵਾੜਾ ਨਹੀਂਗਾ, ਸਮਝ ਗਿਆ ਨਾ?